ਨਾ ਨਾ ਕਾਗਏ ਨਾ ਕਾਗਏ ਨਾ ਲਾਇਸੈਂਸ ਨਾ ਮਾਈਕ ਵੀਡੀਓ ਬਣਾ ਕੇ ਵਾਇਰਲ ਕਰੋ ਨਾ ਗੱਡੀ ਨਾ ਇਹਨਾਂ ਦੇ ਕਾਗਏ ਕਿ ਕੀ ਨਾਮ ਆਪਣਾ ਭਾਈ ਸਾਡਾ ਘਟਾ ਨੂੰ ਬਣਾ ਕੇ ਕਰਵਾਓ ਨਾ ਇਹਨਾਂ ਦੇ ਕਾਗਏ ਕਰੋ ਇਹਨਾਂ ਦੇ ਗੱਡੀ ਨਾ ਇਹਨਾਂ ਦੀ ਗੱਡੀ ਵਾਈਰਲ ਕਰਨਾ ਸਾਰੀ ਪੋਸਟਾਂ ਮਿਊਜ਼ ਇੰਡੀਆ ਇਹ આજ ਤੱਕ ਇਹ ਵਾਇਰਲ ਹੋ ਰਹੀ ਹੈ ਆਪਾਂ ਤੁਸੀਂ ਆਪਾਂ ਜਿਹੜੀ ਫੋਟੋ ਲਓ ਇਹ ਪਾਜੀ ਬੋਲੋ ਨਹੀਂ ਆਇਆ ਤੇ ਚਲੋ ਮੈਂ ਆਇਆ ਮੈਂ ਨਹੀਂ ਨਹੀਂ ਕਰਦੇ ਸਰਕਾਰ ਨੇ ਪੈਸੇ ਛੱਡਦੇ ਆ ਅਭੀ ਗੁੱਲਾ ਰਾਣ ਸਾਡੇ ਜਿਸ ਹੈ ਪਾਜੀ ਕਿਹੜਾ ਕੰਮ ਕਰ ਚਲੋ ਬੋਲੋ ਜਰਾ ਇੱਕ ਨਾ ਇੱਕ ਪਾਜੀ ਇਹ ਤੇ ਲੋਵਾ ਨਾ ਕੱਢੇ ਆਪਣੇ ਲੋਡ ਨਾ ਆਪਣੇ ਲਾਇਸੈਂਸ ਵਗਾਇਆ ਜਰਾ ਆਪਣੇ ਲਾਇਸੈਂਸ ਵਗਾਇਆ ਮੈਂ ਗੱਡੀ ਕੋਈ ਲਾਇਸੈਂਸ ਨਹੀਂ ਆ ਉਂਡਾ ਵਰਦੀ ਕਰਨ ਦੇ ਪੰਜਾਬ ਦੇ ਇਹ ਕੋਣ ਹੈ ਗੱਡੀਆਂ ਚੱਕਰ ਵਾਲੇ ਨਾ ਕਾਗੇ ਦੇ ਨਾਲ ਆ ਸਰਕਾਰੀ ਮੁਲਾਜ਼ਮ ਆਪਣੇ ਆਪ ਨੂੰ ਕਹਿੰਦੇ ਪਿਆ ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ ਜਿਹੜਾ ਇਹਨਾਂ ਦਾ ਡਰਾਈਵਰ ਹੈ ਡੋਕਰ ਦੇ ਉਹਦੇ ਕੋਲ ਲਾਇਸੈਂਸ ਸਾਡੀ ਗਰੀਬਾਦ ਹੋ ਗਈ ਹੈ ਨਹੀਂ ਇਹ ਸਰਕਾਰੀ ਸਮਾਨ ਹੈ ਪਰੀਕ ਮਾੜਾ ਬੰਦਾ ਸਾਹਮਣੇ ਉਹ ਦਹੀ ਲੈਣ ਗਿਆ ਹੀ ਕਈ ਲੈਣ ਦੇ ਚੱਕਰ ਦੇ ਵਿੱਚ ਹੀ ਇਹਨਾਂ ਨੇ 2 ਮਿੰਟ ਦੇ ਚੱਕਰ ਜਿੰਨਾਂ ਨੇ ਗੱਡੀ ਚੁਕਲੀ ਆ ਮੈਂ ਇਹ ਕਹਿੰਦੇ 650 ਰੁਪਏ ਇਹ ਕਿੰਨੀ ਕਿੰਨੀ ਉਮਰੇ ਦੇ ਬੰਦੇ ਆ ਦੇਖੋ ਆ ਭਜੀ ਇਹ ਵੀਰ ਆਪਣੇ ਸਰਕਾਰੀ ਮੁਲਾਜ਼ਮ ਕਹਿੰਦਾ ਵੇ ਇਹਦਾ ਲਾਇਸੈਂਸ ਹੈਗਾ ਇਹ ਸਰਕਾਰੀ ਮੁਲਾਜ਼ਮ ਕਹਿੰਦਾ ਵੇ ਇਹ ਡਰਾਈਵਰ ਹੈ ਭਜੀ ਪਰਚੀ ਲਗਾਵਾ ਕਰੋ ਨਮਾਸ਼ੀ ਕਰਨ ਦੇ ਆ ਚੀਕਾਂ ਦੀਆਂ ਨੇ ਮਹਾਰਾਜਾ ਕੋ ਆਪਣਾ ਲੰਫਸਾ ਨਾ ਇਹ ਹਰ ਲੋਕਾਂ ਬਾਈ ਨਹੀਂ ਨਸ਼ੇ ਨਾਲ ਤੁੱਟ ਗਏ ਮਹਾਰਾਜਾ ਨਾਂ ਲਓ ਮਹਾਰਾਜਾ ਜੀ ਗੱਡੀ ਗਲਤ ਸੀ ਬਿੱਟੀਆਂ ਨਹੀਂ ਭੇਜੋ ਗੱਡੀ ਗਲਤ ਖੜੀ ਸੀ ਬੜੀ ਛੋਟੀ ਹਾਂ ਜੀ ਗੱਡੀ ਗਲਤ ਲੱਗੀ ਗੱਡੀ ਚੱਕੀ ਆ ਜੀ ਕਿਹ ਕਿਹਾ ਦੇ ਅਸੀਂ ਉਹਦੇ ਨਾਲ ਭਾਈ ਜੀ ਪਹਿਲੇ ਵਾਰ ਪਹਿਲੇ ਲੱਗਣਾ ਗੱਲ ਕਰੋ ਕੀ ਨਾ ਕਰ ਕਹਤੇ ਸਾਡੀ ਪੁਲਿਸ ਦਾ ਅਚਾਨਕ ਨਹੀਂ ਕਿਤਾ ਇਹ ਨਾ ਦਵਾ ਅੱਛਾ ਭਾਈ ਜਿਹੜੀ ਆ ਗੱਡੀ ਵਿੱਚ ਪਹੀ ਨਾ ਲੂੰਗੇ ਮੈਂ ਨਾ ਰੋਕੀ ਜਿਹੜੇ ਤੁਹਾਡੇ ਬੰਦੇ ਨੇ ਛੋਟੀਆਂ ਉਮਰਾਂ ਦੇ ਨੇ ਇਹਨਾਂ ਇਹਨਾਂ ਦੇ ਕਾਗਜ਼ ਚੱਕੀ ਦਿੰਦੇ ਹੀ ਕਦੀ ਇਹਨਾਂ ਦੇ ਕਾਗਜ਼ ਨਹੀਂ ਇਹ ਪਾਜੀ ਇਹਨਾਂ ਦਾ ਜਮਾ ਬਲਸਾ ਜਾ ਕੇ ਪੁੱਛ ਲਈ ਜਮਾ ਹੁੰਦਾ ਵਾ ਵੇਹੇ ਰੂਲ ਕੁਛ ਨਹੀਂ ਲੱਜਾ ਆਮ ਜੰਦਾ ਦਾ ਜਮਾ ਹੋਇਆ ਉਹਦੀ ਚਲਾਨਾ ਕੱਟਦੇ ਪੁੱਛ ਨਹੀਂ ਲੱਜਾ ਕੇ ਇਹਦੇ ਭਾਈ ਹੁਣੇ ਚਲਾਣੇ ਦਾ ਵੀ ਹੁਣੇ ਦਫਤਰੇ ਨਾਲ ਆਹ ਪੁੱਛਣ ਨੂੰ ਚੀਰੇ ਚੁੱਕ ਕੇ ਆ ਗਏ ਕਰੋ ਚਲਾਣੇ ਦਾ ਹੁਣੇ ਇਹਦੇ ਕੋਲ 24 ਸੈਂਸ ਪੁੱਛ ਲਾਂਦਾ ਮੈਨੂੰ ਫਿਰ ਚਲਾਣੇ ਕਿ ਜਾ ਕੇ ਭਾਈ ਸੰਸਾਹ ਸਾਹਿਬ ਨੂੰ ਪਤਾ ਹੁੰਦਾ ਹੋਵੇ ਕਿ ਲਾਂ ਕਰ ਰਹੇ ਨੇ ਇਹ ਆਪਾਂ ਕੱਡੀ ਚਲਾਣੇ ਆ ਡਰਾਈਵਿੰਗ ਲਿਸੈਂਸ ਕੋਲ ਆ ਜਾਈਏ ਇਹਨਾਂ ਦਾ ਡਰਾਈਵਿੰਗ ਲਿਸੈਂਸ ਆ ਕੇ ਜਲਾਣ ਘਟੋ ਚੱਪਤਾ ਆਪਣਾ ਛੱਡਿਆ ਨਾ ਮੈਨਰੇ ਬੋਲਣਾ ਬੋਲਣਾ ਮੈਨਰੇ ਆਹ ਮਾਰ ਮੈਨਰੇ ਆਹ ਮਾਰ क्यों हमने मैं ना आ रही है ना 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 कोई नहीं ड्राइविंग लाइसेंस कोई नहीं कार्ड ही पर्ची बिस्किट आ गया मैं क्या लाया परी हाँ करो परी है नहीं तो कहिए तो कहिए तो तो कहिए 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 तो

ਕੀ ਆਉਣੀ ਪੱਤੀ ਦਾ ਨੰਬਰ ਆ ਗਿਆ ਨਾ ਕਰਤਾ ਆ ਤਾਂ ਗਿਆ ਸਾਡੇ ਪੰਜਿਕਾਣਾ ਇਹਦਾ ਨਾ ਆਖੋ ਪੁੱਛਦੇ ਇਹਦੇ ਨੂੰ ਕਾਗਜ਼ ਵੇਖਿਆ ਤੂੰ ਤੂੰ ਕੋਲੇ ਉਹਦਾ ਗੱਡੀ ਤੋਂ ਕੱਢ ਇਨਾ ਨੂੰ ਨਹੀਂ ਦੇਣਾ ਕੋਈ ਇਹ ਤਾਂ ਪੈਨਸ਼ਨ ਆ ਨਿਕਲਿਆ ਇਹ ਸਾਰਾ ਨਿਕਲ ਆਉਂਦਾ ਐਪ ਤੋਂ ਐਪ ਤੋਂ ਸਾਰਾ ਕੁਝ ਨਿਕਲ ਆਉਂਦਾ ਐਪ ਤੋਂ ਇਹਨੇ ਕੋਈ ਖਾਈ ਕੁਝ ਨਹੀਂ ਨਾ ਕੋ ਪਰਚੀ ਦੇਂਦਾ ਨਾ ਕੋ ਦੇਂਦਾ 650 ਰੁਪਏ ਦੇਣਾ ਤੂੰ ਤੂੰ ਆਵੇ ਪਰਚੀ ਤੂੰ ਕੱਢ ਲੈ ਤੇਰੀ ਵੀ ਚੱਲਣ ਦੀ ਆ ਤੂੰ ਵੀ ਗੁੰਡਿਆਂ ਦਾ ਗੁੰਡਿਆਂ ਦਾ ਰਾਜਾ ਬਣਿਆ ਬੇਤਾ ਤੂੰ ਅੱਛਾ ਕੋਈ ਪਰਚੀ ਕੋਈ ਨਹੀਂ ਨਾ ਨਹੀਂ ਤੂੰ ਪਰਚੀ ਨਹੀਂ ਹੈਗਾ ਉਹ ਕਹਿੰਦਾ ਨਾਂ ਦੱਸੋ ਫੇਰ ਪਰਚੀ ਦੇਣੀ ਆ ਉਹ ਜਦੋਂ ਗੱਡੀ ਦਾ ਨੰਬਰ ਪੈ ਜਾਣਾ ਸਾਰਾ ਨਾਂ ਆਜਣਾ ਓਨਰ ਦਾ ਨਾਂ ਆਜਣਾ ਯਾਨੀ ਕਿ ਪੈਸੇ ਲੈ ਕੇ ਕੁਝ ਨਹੀਂ ਗਿਆ ਪੈਸੇ ਲੈ ਕੇ ਦੁਰ ਚੱਲੇ ਉਹਨੂੰ 1100 ਰੁਪਈਆ ਕਹਿੰਦਾ ਵੀ ਆਪਣਾ ਨਾਂ ਦੇ ਅਜਾ ਨਹੀਂ ਨਾ ਦੇ ਕਿ ਪੱਤੀ ਨਹੀਂ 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 ਤੇ ਨਾ ਦੇਣਾ ਬੰਦੇ ਕੋ ਲੈ ਲਿਆ ਨਾ ਕੋਈ ਨਹੀਂ ਸਿੱਧੇ ਦਿੱਤਾ ਨਾ ਪੰਨੇ ਤੋਂ ਫਿਲਿਆ 650 ਰੁਪਏ ਲੈ ਲਿਆ ਨਾਲ ਇਹ ਜੀ ਪੰਜ ਕੀ ਹੋਣਾ ਚਾਹੀਦਾ ਇਸ ਦਾ ਇਹ ਪਈ ਇਨਸਾਫ ਹੋਣਾ ਚਾਹੀਦਾ ਮਾੜੇ ਬੰਦੇ ਦਾ 2 ਮਿੰਟ ਘਰ ਦਾ ਸਮਾਨ ਨਹੀਂ ਲੈ ਸਕਦੇ ਆਪਾਂ ਸੜਕ ਤੇ ਗੁੰਡਾ ਕਰਤੀ ਗੁੰਡਾ ਕਰਤੀ ਪੂਰੀ ਗੁੰਡਾ ਕਰਤੀ